ਮੋਬਾਈਲ ਲਿਆ ਨਵਾਂ ਗੈਲੈਕਸੀ F15 5G, ਖੋਲ੍ਹਿਓ। ਤੇ ਇਹ ਨੰਬਰ ਤੇ ਆਹੀ ਮੁੰਡਾ ਮਿਲਦਾ ਹੁੰਦਾ, ਕਾਲੀ ਪੱਗ ਬੰਨ੍ਹੀ, ਲਾਲ ਟੀ-ਸ਼ਰਟ ਪਾਈ। ਅਰੇ ਢੱਠਿਆਂ ਤੋਂ ਬਚਾ ਕੇ ਲੱਗਿਆ ਯਾਰ, ਢੱਠਾ ਫਿਰਦਾ ਇੱਥੇ। ਸ਼ੁਕਰ ਤੂੰ ਬਾਅਦ ਚ ਆਇਆ।
ਨਹੀਂ ਨਹੀਂ, ਬਾਹਰੋਂ ਹੀ ਆਇਆ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਜੀ। ਤੇ ਰਾਹ 'ਚ ਮੀਂਹ ਬਹੁਤ ਜ਼ਿਆਦਾ ਸੀ ਤੇ ਆਪਾਂ ਆਏ ਜਗਰਾਉਂ ਮੋਟਰਸਾਈਕਲ ਦੀ ਚੌਥੀ ਸਰਵਿਸ ਕਰਾਉਣ ਵਾਸਤੇ। ਵੈਸੇ ਚਾਰ ਤਾਂ ਵੈਸੇ ਹੋ ਗਈ ਮੇਰੇ ਹਿਸਾਬ ਨਾਲ, ਪੰਜਵੀਂ ਹੋਣੀ ਆ ਕਿ ਜਿਹੜੀ ਕਿ 20,000 ਤੇ ਹੁੰਦੀ ਹੈ ਸਰਵਿਸ। ਤੇ ਆਪਾਂ ਪਹੁੰਚ ਗਏ ਜੀ royalenfild ਦੀ ਏਜੰਸੀ 'ਚ ਜਗਰਾਉਂ ਤੇ। ਤੇ ਰਾਹ 'ਚ ਆਪਾਂ ਵੀਡੀਓ ਨਹੀਂ ਬਣਾਈ ਤੇ ਆਪਾਂ ਸਿੱਧਾ ਘਰ ਤੋਂ ਚੱਲੇ ਹਾਂ ਤੇ ਮੀਂਹ ਬਹੁਤ ਸੀ, ਰਾਹ ਵਿੱਚ ਆਪਾਂ ਰੁਕੇ ਵੀ। ਤੇ ਹੁਣ ਆਪਾਂ ਚਲੋ ਸਰਵਿਸ ਕਰਾਉਂਦੇ ਹਾਂ, ਵੇਖਣੀ ਆਪਾਂ ਵੀ ਕਿਹੜੇ ਕਿਹੜੇ ਉਹਦੇ ਵਿੱਚ ਪਾਰਟ ਵੀ ਪੈ ਰਹੇ ਨੇ, ਵੀ ਮੁਗਲੈਲ ਕਿੰਨਾ ਪੈਂਦਾ ਹੈ ਨਾ, ਵੀ 20,000 ਤੋਂ ਬਾਅਦ ਚੱਲ ਜੀ, ਵੀ ਬ੍ਰੇਕ ਪੈਡ ਹੋ ਗਏ, ਆਪਾਂ ਸਾਰੇ ਦੇਖਦੇ ਹਾਂ, ਠੀਕ ਹੈ ਜੀ। ਤੇ ਵੀਡੀਓ ਨਾਲ ਬਣੇ ਰਹਿਓ ਤੇ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਤੇ ਸਾਹਮਣੇ ਆਪਣਾ ਮੋਟਰਸਾਈਕਲ ਲੱਗ ਚੁੱਕਿਆ ਜੀ, ਉਹ ਦੇਖੋ ਜੀ ਸਾਹਮਣੇ ਆਪਣਾ ਮੋਟਰਸਾਈਕਲ ਬਈ ਮੁੰਡੇ ਨੇ ਚੜ੍ਹਾ ਤਾ ਉੱਤੇ, ਠੀਕ ਹੈ ਜੀ। ਤੇ ਫਿਰ ਦੇਖਦੇ ਹਾਂ ਅੰਦਰ ਜਾ ਕੇ ਏਜੰਸੀ ਵਿੱਚ ਵੀ ਕੋਈ ਮੋਟਰਸਾਈਕਲ ਨਿਊ ਲਾਂਚ ਹੋਇਆ ਹੈ। ਵੈਸੇ ਤਾਂ ਉਹੀ ਟਵਿਨ ਹੋਇਆ ਜਿਹੜਾ 650 ਕਲਾਸੀ, ਬਾਕੀ ਫਿਰ ਵੀ ਆਪਾਂ ਦੇਖਦੇ ਹਾਂ ਚੱਲ ਕੇ। ਤੇ ਸਮਾਨ ਆਪਾਂ ਇੱਥੇ ਰੱਖਤਾ, ਬੈਗ ਬੂਗ ਵਗੈਰਾ, ਤੇ ਚਲੋ ਚੱਲਦੇ ਹਾਂ, ਘੁਮਾ ਕੇ ਲਿਆਉਂਦੇ ਹਾਂ ਤੁਹਾਨੂੰ। ਹੋਰ ਭਾਈ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ, ਠੀਕ ਹੋ? ਤੇ ਆਹ ਲੱਗੂ ਜੀ ਆਪਣੀ ਗੱਡੀ ਲੱਗ ਗਈ ਇੱਧਰ, ਤੇ ਹੁਣ ਸਰਵਿਸ ਹੋਏਗੀ। ਦੇਖੋ ਕੀ ਕੀ ਪੈਂਦਾ ਹੁਣ ਇਹਦੇ ਵਿੱਚ। ਤੇ ਕੋਈ ਨਿਊ ਹੈ ਆਇਆ ਕੋਈ ਮਾਡਲ ਨਵਾਂ ਮੋਟਰਸਾਈਕਲ
ਹੋਰ ਮਾਡਲ
ਕੋਈ ਵੀ ਹੋਏ?
ਵੀਆਰ ਦੇਖਿਆ? ਵੀਆਰ ਕਲਾਸਿਕ 650।
ਬੀਅਰ ਦੇਖਿਆ ਸੀ, ਹਾਂ, ਜਿਹੜਾ 650, ਉਹ ਮੈਂ ਵੀਡੀਓ ਵੈਸੇ ਬਣਾਈ ਸੀ, ਉਹ ਉੱਦਾਂ ਮੈਂ ਬਣਾ ਕੇ ਆਉਂਦਾ ਨਾ।
ਹਾਂ, ਖੜਾ ਆ।
ਤੇ ਬਾਕੀ ਇੱਧਰ ਬਾਈ ਬਾਈਕ ਲੱਗਦੇ ਨੇ, ਤੇ ਇਹ ਕਲਾਸਿਕ ਹੋ ਗਏ ਤੇ ਹੰਟਰ ਹੋ ਗਏ ਜਿਹੜੇ ਨਵੇਂ ਮਾਡਲ ਆਏ ਹੋਏ ਨੇ, ਤੇ ਆਹ ਲੱਗੇ ਹੋਏ ਨੇ ਇੱਧਰ। ਤੇ ਬਾਕੀ ਇੱਧਰ ਸਾਰੇ ਮੋਟਰਸਾਈਕਲ ਲੱਗੇ ਹੋਏ ਨੇ, ਤੇ ਕਲਾਸਿਕ ਹੋ ਗਏ, ਬੁਲਟ ਹੋ ਗਏ, ਤੇ ਸਾਰੇ ਤੁਸੀਂ ਦੇਖ ਸਕਦੇ ਹੋ ਇੱਧਰ। ਤੇ ਅੰਦਰਲੇ ਪਾਸੇ ਏਜੰਸੀ ਹੈ ਜੀ, ਤੇ ਆਪਾਂ ਤੁਹਾਨੂੰ ਉੱਧਰ ਵੀ ਲੈ ਕੇ ਚੱਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਮੈਡਮ ਜੀ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ, ਠੀਕ ਹੋ? ਤੇ ਇੱਧਰ ਲੱਗਾ ਹੋਇਆ ਜੀ royalenfild ਦਾ ਗਾਉਨ ਕਲਾਸਿਕ, ਤੇ ਇੱਧਰ ਵੀ ਲੱਗੇ ਹੋਏ ਨੇ। ਤੇ ਜਿਹੜਾ ਨਿਊ ਆਇਆ ਮਾਡਲ ਉਹ ਹੀ ਲੱਗਾ ਹੋਇਆ, royalenfild twin classic 650 CC। ਤੇ ਇਹ ਸਾਹਮਣੇ ਜੀ ਰੋਡ ਹੈ ਜੀ ਸਿੱਧਵਾਂ ਨਕੋਦਰ ਪੇਟ ਵਾਲਾ, ਠੀਕ ਹੈ ਜੀ। ਤੇ ਇੱਧਰ ਵੀ ਲੱਗੇ ਹੋਏ ਜੀ। ਤੇ ਇਹ ਆਪਣੇ ਨਾਲ ਦਾ ਜੀ ਮਟਿਓਰ ਮੈਟ ਵਿੱਚ ਹੀ। ਇੱਧਰ ਆ ਗਿਆ ਜੀ ਬੁਲਟ ਕਲਾਸਿਕ, ਤੇ ਇੱਧਰ ਗ੍ਰੀਨ ਚ ਆ ਗਿਆ ਜੀ, ਇਹ ਵੀ ਮੈਟ ਹੈ।
ਠੀਕ ਹੈ ਜੀ, ਇਹ ਲਾਇਆ ਡਿਸਪਲੇ ਤੇ ਦੇਖੋ। ਮੋਟਰਸਾਈਕਲ ਤਾਂ ਵੈਸੇ ਬਹੁਤ ਲੱਗੇ ਹੋਏ ਨੇ ਡਿਸਪਲੇ ਤੇ, ਤੇ ਆਪਾਂ ਦੇਖ ਆਏ ਹਾਂ ਜੀ, ਤੇ ਬਹੁਤ ਸੋਹਣੇ ਨੇ। ਤੇ ਇੱਧਰ ਲੱਗ ਗਿਆ ਭਾਈ, ਪਿਛਲੀ ਵਾਰ ਵੀ ਇਸ ਮੁੰਡੇ ਨੇ ਸਰਵਿਸ ਕੀਤੀ ਸੀ ਮੋਟਰਸਾਈਕਲ ਦੀ ਆਪਣੇ ਦੀ, ਤੇ ਅੱਜ ਫੇਰ। ਕਿਵੇਂ ਹੋ? ਠੀਕ ਹੋ?
ਵਧੀਆ ਵਧੀਆ, ਤੁਸੀਂ ਦੱਸੋ।
ਐ ਕੜੇ ਲੈ ਕੱਢ ਦਿਓ ਕਰਾਂ ਹੈ।
ਆ ਬੇਫਿਕਰ ਰਹੋ।
ਹਾਂ, ਤੇ ਆਉਂਦੇ ਨਾ, ਜਦੋਂ ਮੈਂ hemkuntsahib ਤੋਂ ਆਇਆ, ਜਦੋਂ ਇਹ ਚੱਲਦਾ ਸੀ ਚੀਂ ਚੀਂ ਦੀ ਆਵਾਜ਼ ਆਉਂਦੀ ਹੈ, ਜਾਂ ਇਹਦੇ ਬ੍ਰੇਕ ਪੈਡ ਵੀ ਪੈਣ ਵਾਲੇ ਆ, ਉਹ ਵੀ ਪਾ ਦਿਓ ਹਨਾ।
ਹਾਂਜੀ, ਦੇਖ ਲੈਂਦੇ।
ਤੇ ਚੈਨ ਗੜੈਂ ਗੜੈਂ ਕਰਦੀ ਹੈ ਬੜੀ, ਕਰ ਦਿਓ ਹੈ ਬੜਾ ਲੋਡ ਇਹਨੂੰ, ਠੀਕ ਹੈ।
ਕਰ ਦਿੰਦਾ, ਕਰ ਦਿੰਦਾ।
ਸੋ ਹੈ ਜੀ ਆਇਲ ਫਿਲਟਰ ਚੱਕ ਬਈ, ਕਿਉਂਕਿ 20,000 ਸਰਵਿਸ ਬਾਅਦ ਚੀਜ਼ਾਂ ਚੇਂਜ ਹੁੰਦੀਆਂ ਕੁਛ, ਤੇ ਕੁਛ ਪੁਰਾਣੇ ਨਾਲ ਸਰ ਜਾਂਦਾ, ਕੁਛ ਨਵੀਆਂ, ਇੱਦਾਂ ਹੀ ਹੈ ਨਾ।
ਇੱਦਾਂ ਹੀ ਹੁੰਦਾ ਜੀ।
ਇਹਦੇ ਵਿੱਚ ਤੇਲ ਘੱਟ, ਤੇਲ ਬਹੁਤ ਵਿੱਚ
ਟੌਪ ਅਪ ਕਰਾਂਗੇ ਤਾਂ।
ਹਨਾ, ਪਾ ਦਿਓ ਹਨਾ ਬਹੁਤ, ਉਹਦੇ ਦੂਸਰੇ ਤੋਂ ਦੇਖ ਲਿਓ ਹਨਾ, ਫਰੰਟ ਦਾ ਵੀ, ਹਾਂ ਸਾਰਾ ਦੇਖ ਲਿਓ।
ਫਰੰਟ ਦਾ ਵੀ ਦੇਖਣਾ।
ਲਓ ਜੀ, ਇਹ ਖੋਲ੍ਹਣ ਲੱਗ ਗਏ ਜੀ ਇੰਜਨ ਪਲੇਟ, ਜਿੱਥੇ ਭਾਈ ਇੰਜਨ ਵਾਲਾ ਹੁੰਦਾ ਕੱਢਣ ਵਾਸਤੇ ਤੇਲ। ਤੇ ਭਾਈ ਆ ਦੇਖੋ ਹੁਣ ਐ ਆਉਂਦਾ ਜੀ ਤੇਲ ਫਿਰ ਥੱਲੋਂ, ਅਰੇ ਟੋਟੀ ਖੋਲਤੀ। ਤੇ ਬਾਕੀ ਇਹਦੇ ਦੇਖਦੇ ਆ, ਫਿਲਟਰ ਵੀ ਦੇਖਾਂਗੇ। ਤੇ ਆ ਵੀ ਤੇਲ ਘੱਟ ਹੋਇਆ ਨਾ ਬ੍ਰੇਕ ਪੈਡ ਵਾਲਾ। ਲਓ ਜੀ, ਇਹ ਫਿਲਟਰ ਸਹੀ ਆ,
ਫਿਲਟਰ ਵਧੀਆ।
ਬਦਲਣਾ ਤਾਂ ਨਹੀਂ?
ਨਹੀਂ ਨਹੀਂ, ਬਦਲਣ ਦੀ ਲੋੜ ਨਹੀਂ।
ਲਓ ਜੀ, ਫਿਲਟਰ ਆਪਣਾ ਸਹੀ ਆ, ਹਵਾ ਮਾਰ ਕੇ ਇਹਨੂੰ ਸੈੱਟ ਕਰ ਦਾਂਗੇ। ਤੇ ਇਹਦੇ ਵਿੱਚੋਂ ਕੱਢਿਆ ਜੀ, ਆਹ ਦੇ ਆਹ ਮੋਹਰਾ ਜਿਹਾ। ਲਓ ਜੀ, ਇਹ ਤੇਲ ਵਾਲਾ ਫਿਲਟਰ ਪੈਣ ਲੱਗਾ ਜੀ ਹੁਣ, ਦਿਖਾਈ ਇਹ ਵਾਲਾ। ਲਓ ਜੀ, ਪਾ ਦਿਓ।
ਲੋ ਜੀ, ਹੁਣ ਇਹਦੇ ਵਿੱਚ ਮੁਗਲੈਲ ਪਊਗਾ ਜੀ, ਤੇ ਮੁਗਲੈਲ ਪਊਗਾ ਜੀ 1 ਲੀਟਰ 700 ਗ੍ਰਾਮ।
ਇਹਦੇ ਹਵਾ
ਲੋ ਜੀ, ਹੁਣ ਪਊਗਾ ਜੀ ਇਹਦੇ ਵਿੱਚ ਮੁਗਲੈਲ 1 ਲੀਟਰ 700 ਗ੍ਰਾਮ। ਚੱਲ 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 ਚੱਲ। ਇਹ ਕੀਪ ਜੀ ਵੱਡੀ ਚੱਕੀ ਹੋਈ ਹੈ,
ਹੂੰ, ਛੋਟੀ ਲੋਟ ਨਹੀਂ ਆਉਂਦੀ ਹੈ।
ਛੋਟੀ ਲੋਟ ਦੀ ਆਉਂਦੀ। ਚਲੋ ਬਈ, ਪੈ ਗਿਆ ਇਹਦੇ ਚ, ਢਿੱਡ ਭਰਤਾ ਅੱਧਾ ਇਹਦਾ। ਤੁਹਾਡਾ ਕੀ ਨਾਮ ਆ?
ਮੇਰਾ ਨਾਮ ਮਨਪ੍ਰੀਤ ਜੀ।
ਮਨਪ੍ਰੀਤ ਸਿੰਘ ਹੈ। ਕਿਹੜਾ ਪਿੰਡ ਆਪਣਾ?
ਲੋਕਲ ਹੀ ਹੈ ਜਗਰਾਉਂ ਤੇ।
ਲੋਕਲ ਜਗਰਾਉਂ ਤੋਂ ਹੀ? ਠੀਕ ਆ,
ਹਾਂਜੀ ਹਾਂਜੀ।
ਵਧੀਆ ਵਧੀਆ। ਲੋ ਜੀ, ਇਹ ਬ੍ਰੇਕਾਂ ਵੀ ਹੋ ਗਈਆਂ ਜੀ ਖਰਾਬ, ਬ੍ਰੇਕ ਪੈਡ ਸਾਰੇ ਘਸੇ ਪਏ ਇੱਥੋਂ, ਖਤਮ ਹੋਏ ਪਏ ਆ ਸਾਰੇ। ਲੋ ਜੀ, ਇਹ ਆ ਗਏ ਜੀ ਹੁਣ ਨਵੇਂ ਲੈਦਰ, ਤੇ ਆਹ ਇਹ ਪੁਰਾਣੇ ਆ ਹਾਂ ਜਿਹੜੇ ਆਪਾਂ ਲਾਹੇ ਆ। ਠੀਕ ਆ ਜੀ, ਆਹ ਦੇਖੋ ਕਿਵੇਂ ਉਖੜੇ ਪਏ ਆ ਵਿਚਾਰੇ, ਤੇ ਆਹ ਨਵੇਂ ਦੇਖੋ ਹੁਣ, ਆਹ ਦੇਖੋ ਨਵੇਂ, ਆਹ ਦੇਖੋ, ਤੇ ਉਹ ਪੁਰਾਣੇ ਸੀ। ਆਹ ਦੇਖੋ ਜਮਾਂ ਹੀ ਮਰੇ ਪਏ ਆ। ਚਲੋ ਜੀ, ਮੁੰਡੇ ਨੂੰ ਮਸ਼ਹੂਰ ਕਰ ਦੇਣਾ ਆਪਾਂ।
ਹੂੰ
ਤੇ ਆਪਾਂ ਪਿਛਲੇ ਬ੍ਰੇਕ ਪੈਡ ਪੈ ਗਏ ਆ, ਤੇ ਹੁਣ ਪੈਣਗੇ ਅਗਲੀ ਵਾਲੀ ਦੇ। ਤੇ ਇਹ ਦੇਖਦੇ ਆ, ਵੈਸੇ ਇਹ ਘੱਟ ਲੱਗਦੀ ਕਿਸੇ ਹਨੀਆਂ, ਕਿਉਂਕਿ ਇਹ ਆਪਾਂ ਨੂੰ ਲੱਗਦੀ ਘੱਟ ਆ।
ਹੂੰ। ਇਹ ਟਾਈਮ ਬਹੁਤ ਕੱਢ ਗਏ।
ਹਾਂ,
20,000 ਕਿਲੋਮੀਟਰ ਬਹੁਤ ਹੋ ਜਾਂਦੇ ਆ।
ਬਹੁਤ ਹੁੰਦੀ ਆ ਨਾ 20 ਕਿਲੋਮੀਟਰ, 30,000 20 ਕਿਲੋਮੀਟਰ। ਆਹ ਦੇਖਦੇ ਆ ਵੀ ਇਹਦੇ ਬ੍ਰੇਕ ਪੈਡ ਕਿੱਦਾਂ ਵਾ, ਘਸੇ ਹੋਏ ਆ ਜਾਂ।
ਲੋ,
ਆਹ ਦੇਖੋ ਜੀ, ਇਹ ਵੀ ਖਤਮ ਹੋਇਆ ਜਮਾਂ ਹੀ, ਦਿਖਦੇ ਹੋਣਗੇ ਤੁਹਾਨੂੰ।
ਜਮਾ ਖਤਮ।
ਆਹ ਦੇਖੋ ਭਾਈ, ਸੌਖਾ ਨਹੀਂ ਮੋਟਰਸਾਈਕਲ ਚਲਾਉਣੇ। ਸ਼ੱਕ ਬਾਈ, ਨਵੇਂ ਦਿਖਾ ਦਿੰਦੇ ਖੋਲ ਕੇ ਆਪਾਂ ਤੁਹਾਨੂੰ, ਨਵੇਂ ਦੇ ਵੀ ਦਰਸ਼ਨ ਕਰਾ ਦਿੰਦੇ ਆ।
ਹੂੰ।
ਗੱਡੀ ਜਿੰਨਾ ਖਰਚਾ ਲੈ ਜਾਂਦੇ ਆ।
ਹਾਂ,
ਗੱਡੀ ਵੀ ਸਸਤੀ ਪੈਂਦੀ ਆ।
ਆਹ ਦੇਖੋ, ਆਹ ਨਵੇਂ ਆ ਜੀ। ਇਹ ਜ਼ਿਆਦਾ ਚੌੜੇ ਨੇ ਕਿ ਬਰਾਬਰ ਹੀ ਆ?
ਨਹੀਂ ਨਹੀਂ, ਬਰਾਬਰ ਦੇ ਆ। ਉਹ ਘਸੇ ਹੋਏ ਆ, ਐਂ ਟੱਕ ਹੁੰਦੇ ਆ, ਸਾਰੇ ਪਲੇਨ ਹੋ ਗਏ ਆ।
ਅੱਛਾ, ਠੀਕ ਆ, ਠੀਕ ਆ ਜੀ। ਚਲੋ ਜੀ, ਪਾਓ ਫਿਰ।
ਖੁੱਲ ਗਏ ਜੀ।
ਲਓ ਜੀ, ਹੁਣ ਹੋਣ ਲੱਗੀ ਚੈਨ ਕਲੀਨਰ ਤੇ ਲੁਬਰੀਕੇਟ ਕਹਿ ਦਿੰਦੇ ਆ, ਲੁਬਰੀਕੇਟ।
ਹਾਂਜੀ।
ਇਹ ਹੈਗਾ ਚੈਨ ਕਲੀਨਰ ਤੇ ਇਹ ਹੈਗੇ ਜੀ ਨੌਜਵਾਨ ਮੁੰਡਾ ਆਇਆ ਜੀ। ਕੀ ਨਾਮ ਤੁਹਾਡਾ?
ਪ੍ਰਦੀਪ ਸਿੰਘ ਜੀ।
ਪ੍ਰਦੀਪ ਸਿੰਘ। ਲਓ ਜੀ, ਮਲੇਸ਼ੀਆ ਵਾਲੇ ਨਾ ਨਾਮ ਭਗਾ ਦੇਣਾ ਆਪਾਂ ਮਲੇਸ਼ੀਆ ਵਾਲੇ।
ਸਪੈਸ਼ਲ ਮਲੇਸ਼ੀਆ ਤੋਂ ਸੱਦਿਆ ਜੀ ਤੁਹਾਨੂੰ ਚੈਨ ਲਿਊ ਕਰਨ।
ਲਓ ਜੀ, ਮਲੇਸ਼ੀਆ ਤੋਂ ਹੁਣੇ ਉਤਰੇ ਜਹਾਜ਼ੋਂ।
ਚੈਨ ਲਿਊ ਕਰਨ ਆਏ ਆ।
ਮੀਂਹ ਪੈਂਦੇ ਸੀ ਤਾਂ ਕਰਕੇ ਲੈਂਡ ਨਹੀਂ ਹੋਇਆ, ਅੱਜ ਹੀ ਉਤਰੇ ਆ। ਆਹ ਦੇਖੋ, ਇਹ ਹੁੰਦੀ ਲੂਬ ਭਾਈ। ਲੋ ਜੀ, ਆਪਣੇ ਮੋਟਰਸਾਈਕਲ ਦੀ ਹੋ ਗਈ ਜੀ ਸਰਵਿਸ ਤੇ ਮੋਟਰਸਾਈਕਲ ਆਪਣਾ ਕਰ ਰਿਹਾ ਜੀ ਨਹਾਈ ਧੋਈ, ਤੇ ਆਪਾਂ ਦਿਖਾਉਂਦੇ ਜਾ ਕੇ ਤੁਹਾਨੂੰ ਬਈ। ਚੱਕੋ ਜੀ, ਆਹ ਹੋ ਰਹੀ ਆਪਣੇ ਮੋਟਰਸਾਈਕਲ ਦੀ ਨਹਾਈ ਧੋਈ। ਲੋ ਜੀ, ਆਪਾਂ ਸਰਵਿਸ ਕਰਾ ਲਈ ਮੋਟਰਸਾਈਕਲ ਦੀ ਤੇ ਮੋਟਰਸਾਈਕਲ ਵੀ ਆਪਣਾ ਧੋਤਾ ਗਿਆ। ਤੇ ਆਪਾਂ ਦੱਸ ਦਈਏ ਤੁਹਾਨੂੰ ਵੀ ਕਿੰਨਾ ਖਰਚਾ ਆਇਆ ਨਾ। 20,000 ਜਿਹੜੀ ਸਰਵਿਸ ਕਰਾਈ ਆਪਾਂ, ਤੇ ਟੋਟਲ ਹੈਗਾ ਜੀ ਇੱਧਰ ਹੈਗਾ 1977 ਰੁਪਏ ਤੇ ਟੋਟਲ ਹੈਗਾ ਜੀ ਇੱਧਰ ਪਾ ਕੇ 1449 ਰੁਪਏ, ਤੇ ਇਹ ਹੈਗਾ ਜੀ 3400 ਕੁਛ ਰੁਪਏ ਖਰਚਾ ਹੋਇਆ ਜੀ। ਜੇ 20,000 ਚੱਲ ਜੇ ਮੋਟਰਸਾਈਕਲ ਤੇ ਇੰਨੇ ਹੀ ਲੱਗੇ ਆ ਭਾਈ 20,000 ਮੋਟਰਸਾਈਕਲ 'ਤੇ। ਠੀਕ ਹੈ ਜੀ, ਤੇ ਆਪਾਂ ਲੈਪਟਾਪ ਵੀ ਲੈ ਕੇ ਆਏ ਹੋਏ ਆ ਤੇ ਲੈਪਟਾਪ ਆਪਣਾ ਦਿਖਾਉਣਾ ਜੀ, ਤੇ ਜਿੱਥੇ ਆਪਾਂ ਅੱਗੇ ਜਾਂਦੇ ਹੁੰਦੇ ਆ, ਹਾਂ ਵੀਰਾ ਬੇਅੰਤ ਸਿੰਘ, ਤੇ ਉਹ ਲੈਪਟਾਪ ਦਿਖਾਵਾਂਗੇ ਜਾ ਕੇ ਆਪਾਂ। ਤੇ ਬੈਟਰੀ ਵੈਸੇ ਉਹਦੀ ਪੈਣ ਵਾਲੀ ਹੈ, ਬੈਟਰੀ ਇੱਦਾਂ ਡਾਇਰੈਕਟ ਹੀ ਚੱਲਦਾ ਜੀ ਉਹ ਬਿਜਲੀ 'ਤੇ ਸਿੱਧਾ ਹੀ, ਬੈਟਰੀ ਮਤਲਬ ਚਾਰਜ ਨਹੀਂ ਕਰਦਾ। ਤੇ ਦੇਖਦੇ ਹਾਂ ਜਾ ਕੇ ਕੀ ਉਹਨੂੰ ਪ੍ਰੋਬਲਮ ਹੈਗੀ ਆ, ਤੇ ਫਿਰ ਆਪਾਂ ਹੁਣ ਚੱਲਦੇ ਹਾਂ। ਮੋਟਰਸਾਈਕਲ ਆਪਣਾ ਨਹਾਈ ਕਰ ਲਈ ਮੋਟਰਸਾਈਕਲ ਨੇ, ਤੇ ਹੁਣ ਆਪਾਂ ਚੱਲਦੇ ਹਾਂ ਜੀ ਘਰ ਵੱਲ ਨੂੰ। ਠੀਕ ਹੈ ਜੀ, ਬਾਕੀ ਹੁਣ ਕੰਟੀਨਿਊ ਬਲੋਗ ਆਪਣੇ ਆਉਂਦੇ ਰਹਿਣਗੇ।
ਤੇ ਨਾਨਕਸਰ ਕਲੇਰਾ ਇੱਥੋਂ ਹੈਗਾ ਜੀ 10 ਕਿਲੋਮੀਟਰ ਦੂਰ। ਤੇ ਬਾਬਾ ਨਾਨਕ ਸਿੰਘ ਦੀ ਬਰਸੀ ਆਉਣ ਵਾਲੀ ਹੈ ਤੇ ਆਪਾਂ ਜ਼ਰੂਰ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰੂ ਘਰਾਂ ਦੇ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ, ਚੱਕਦੇ ਹਾਂ ਬਾਈਕ ਆਪਣਾ ਫਿਰ ਤੇ ਸਮਾਨ ਸਮੂਨ ਚੱਕਦੇ ਹਾਂ ਆਪਣਾ। ਰਾਹ 'ਚ ਮੈਂ ਵੀਡੀਓ ਤਾਂ ਨਹੀਂ ਬਣਾਈ, ਮੀਂਹ ਕਾਫੀ ਸੀ ਤੇ ਕੈਮਰਾ ਮੈਂ ਆਪਣਾ ਭਾਈ ਵਿੱਚ ਹੀ ਪਾ ਲਿਆ ਫਿਰ। ਬਸ ਚੱਲ ਫਿਰ। ਲਓ ਜੀ, ਆਪਾਂ ਆਏ ਹਾਂ ਜੀ ਵੀਰੇ ਬੇਅੰਤ ਸਿੰਘ ਕੋਲ ਲੈਪਟਾਪ ਦਿਖਾਉਣ ਆਪਣਾ। ਤੇ ਇੱਧਰ ਨਾਲ ਹੀ ਮਿਲ ਗਏ ਨੇ ਭਾਈ ਸੁਖਵਿੰਦਰ ਸਿੰਘ ਜੀ ਅਲੀਗੜ੍ਹ ਵਾਲੇ। ਤੇ ਇਹਨਾਂ ਨੇ ਭਾਈ ਮੋਬਾਈਲ ਲਿਆ ਨਵਾਂ ਗੈਲੈਕਸੀ F15 5G। ਖੋਲਿਓ ਤੇ ਅਨਬਾਕਸਿੰਗ ਕਰਦੀ ਆਪਾਂ। ਤੇ ਆਪਾਂ ਦੁਕਾਨ ਤੇ ਬਹਿ ਕੇ ਅਨਬਾਕਸਿੰਗ ਕਰਦੇ ਵੀ ਉੱਥੇ ਆਪਾਂ ਕੀਤੀ ਨਹੀਂ। ਲਾ ਲਓ ਝੱਗਾ ਇਹਦਾ।
ਸਿੱਧੇ ਲਾਤਾ।
ਲਓ ਜੀ, ਬਹੁਤ ਬਹੁਤ ਭਾਈ ਮੁਬਾਰਕਾਂ ਨਵੇਂ ਫੋਨ ਦੀਆਂ। ਔਨ ਤੇ ਕਰੋ ਇਹਨੂੰ।
ਹੁਣ ਬੰਦ ਹੀ ਆ।
ਬੰਦ, ਠੀਕ ਹੈ, ਚਲੋ ਘਰੇ ਕਰ ਲਿਓ।
ਇਹ ਲੌਂਗ ਪ੍ਰੈਸ।
ਹਾਂ, ਆਹ ਦੇਖੋ ਜੀ, ਆ ਗਿਆ ਸੈਮਸੰਗ ਗੈਲੈਕਸੀ।
ਵੈਸੇ ਨਾ ਮਾਡਲ ਉਹ ਜਿਹਨਾਂ ਨਾਲੋਂ ਛੋਟਾ ਲੱਗਦਾ ਵਾ ਹਨਾ।
ਠੀਕ ਆ। ਹਾਂ, ਠੀਕ ਆ, ਕਰ ਵੇਖੋ, ਅੱਜ ਹੀ ਲੈ ਕੇ ਆਏ ਆ।
ਇਹ ਦੋ ਮੋਬਾਈਲ ਤਾਂ ਪੈਸੇ ਘਰੇ ਰੱਖਣ ਵਾਸਤੇ ਲੈ ਕੇ ਆਂਦਾ ਸੀ ਉਹ।
ਅੱਛਾ।
ਚਲੋ ਵਧੀਆ ਰੇਟ ਮਿਲ ਗਿਆ ਆਪਾਂ ਨੂੰ, ਇਦਾਂ ਨਹੀਂ ਹਨਾ, ਰੇਟ
ਇੱਕ ਦੋ ਡਿੱਗ ਪਿਆ। ਹਾਂ।
ਮਾਰਕੀਟ ਚ ਲੈ ਗਏ?
ਵਧੀਆ ਮਿਲ ਗਿਆ। ਹਾਂ, ਏਕਤਾ ਕੋਲੋਂ।
ਇਸੇ ਲਈ।
ਹਾਂ, ਇੱਕ ਤਰ੍ਹਾਂ ਦੇ ਪਿੰਨ ਕੀ ਹੈ ਵੀਰੇ?
13 13
ਹਾਂ।
13 13 13। ਹਾਏ ਹਾਏ। ਲਓ ਜੀ ਭਾਈ, ਆਪਾਂ ਇਹ ਦੁਕਾਨ ਤੇ ਆਉਂਦੇ ਨਹੀਂ ਅੱਗੇ, ਆਪਣੀ ਵੀਡੀਓ ਦੇਖੀ ਨਹੀਂ ਤੁਸੀਂ YouTube ਤੇ ਆਪਣੇ ਚੈਨਲ ਤੇ। ਤੇ ਆਹੀ ਮੁੰਡਾ ਮਿਲਦਾ ਹੁੰਦਾ, ਕਾਲੀ ਪੱਗ ਬੰਨੀ, ਲਾਲ ਟੀ-ਸ਼ਰਟ ਪਾਈ। ਅਰੇ ਢੱਠਿਆਂ ਤੋਂ ਬਚਾ ਕੇ ਲੱਗਿਆ ਯਾਰ, ਢੱਠਾ ਫਿਰਦਾ ਇੱਥੇ। ਸ਼ੁਕਰ ਤੋਂ ਬਾਅਦ ਚ ਆਇਆ, ਨਹੀਂ ਤਾਂ ਤੈਨੂੰ ਸਿੰਗਾਂ ਤੇ ਚੱਕ ਲੈਣਾ ਸੀ।
ਨਹੀਂ ਨਹੀਂ, ਬਾਹਰੋਂ ਹੀ ਆਇਆ ਮੈਂ ਬਸ। ਨਹੀਂ, ਆਪਾਂ ਨੂੰ ਦੇਖ ਕੇ ਕੋਲ ਦੀ ਲੰਘ ਜਾਂਦੇ।
ਸ਼ੁਕਰ ਫੇਰ ਠੀਕ ਆ। ਉਹਨੇ ਤਾਂ ਨੀ ਨਾ ਮਾਰਿਆ ਵੀ ਸਕੂਟਰੀ ਤੇ ਆ ਕਿਤੇ, ਮੇਰੇ
ਵਧਾਈਆਂ
ਇਹ ਸਕੂਟਰੀ ਦਾ ਕਹਿੰਦਾ ਮਹਿਰੂਨ ਜਿਹਾ ਹੀ ਹੋਣਾ ਪਹਿਲਾਂ।
ਉੱਤੇ ਨਾ ਚੜਾ ਦੇ ਸਕੂਟਰੀ। ਚਲੋ ਭਾਈ, ਵਧਾਈਆਂ ਵਧਾਈਆਂ ਬਹੁਤ ਬਹੁਤ, ਪਾਰਟੀ ਹੋ ਗਈ।
ਵਧਾਈਆਂ। ਬਿਲਕੁਲ ਬਿਲਕੁਲ, ਤੁਹਾਨੂੰ ਵੀ ਵਧਾਈਆਂ ਹਨ।
ਆ ਹੋ ਗਿਆ ਬਿੱਲ ਤੁਹਾਡਾ, ਪਾਰਟੀ ਹੋ ਗਈ ਪਾਰਟੀ। ਕੀ ਖਵਾਉਣਾ ਫਿਰ?
ਟੱਚ ਪੈਡ 'ਚ ਵੀ ਦਿੱਕਤ ਆ ਗਈ।
ਕੀ ਖਾਣਾ ਵਾ?
ਕੀ ਖਵਾਉਣਾ? ਅਸ਼ੋਕੀ ਦੇ ਸਮੋਸੇ।
ਅੱਜ ਠੰਡ ਵੀ ਹੈਗੀ ਆ।
ਸ਼ੋਕੀ ਦੇ ਸਮੋਸੇ। ਅੱਜ ਠੰਡ ਵੀ ਏ, ਸਹੀ ਗੱਲ ਆ।
ਉਹ ਹਿਸਾਬ ਨਾਲ ਕਹਿੰਦੇ ਵੀ ਬਾਈਕ ਲਿੱਤੀ ਸੀ 4-5 ਹਜ਼ਾਰ ਦੀ, ਪਾਰਟੀ 10,000 ਦੀ।
ਆ ਉਹਨੇ ਦੀ ਬਾਈਕ ਨਹੀਂ ਜਿੰਨੇ ਦੀ ਪਾਰਟੀ ਪੈ ਗਈ।
ਆਹੋ।
ਸਾਰਾ ਕਿਹੜਾ ਰੀਸੈਟ ਕਰ ਦੀ ਮੇਰੇ ਵੀਰ।
ਦੱਸਿਆ ਕਿਦਾਂ?
ਹੈਂ,
ਹਾਂਜੀ ਹਾਂਜੀ ਵੀਰੇ।
ਲੋ ਜੀ, ਆਪਾਂ ਆ ਗਏ ਜੀ ਫਾਈਨਲ ਘਰੇ ਤੇ ਸਰਵਿਸ ਆਪਾਂ ਮੋਟਰਸਾਈਕਲ ਦੀ ਕਰਾ ਲਈ ਜੀ ਤੇ ਬਿੱਲ ਤੁਹਾਨੂੰ ਸਾਰਾ ਦੱਸਤਾ ਵੀ ਕਿੰਨਾ ਬਿੱਲ ਆਇਆ ਜੀ। ਤੇ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹਾਂ। ਆਪਣੇ ਛੋਟਾ ਜਿਹਾ ਬਲੌਗ ਸੀ ਭਾਈ ਅੱਜ ਦਾ। ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਜਿਹੜੇ ਨਵੇਂ ਨੇ ਸਬਸਕ੍ਰਾਈਬ ਕਰ ਲਿਓ ਤੇ ਆਪਾਂ ਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਿਓ, ਫੇਸਬੁੱਕ ਤੇ ਫੋਲੋ ਕਰ ਲਿਓ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।